ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ? ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਬਾਹਲੇ ਸੋਹਣੇ ਸੂਟ ਲੈ ਕੇ ਆਏ ਹਾਂ ਭੈਣਾਂ ਲਈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਭੇਜ ਸਕਦੇ ਹੋ ਤੇ ਤੁਸੀਂ ਆਪਦੇ ਲਈ ਸੂਟ ਬੁੱਕ ਕਰ ਸਕਦੇ ਹੋ। ਆਪਣੇ Instagram ਦਾ ਪੇਜ ਹੈਗਾ ਜੀ Sifat boutique, ਆਪਾਂ ਨੂੰ ਤੁਸੀਂ ਉੱਥੇ ਜਾ ਕੇ ਵੀ ਫੋਲੋ ਕਰਨਾ। ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ ਆਪਾਂ ਸਾਰੇ ਸੂਟ ਉਸ ਪੇਜ ਦੇ ਉੱਪਰ ਪਾਏ ਹੋਏ ਆ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਚੈੱਕ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੇਰੀ ਰਿਕੁਐਸਟ ਹੈ ਜੀ, ਤੁਸੀਂ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਬਹੁਤ ਸੋਹਣੇ ਸੂਟ ਹੁੰਦੇ ਆ, ਤੁਸੀਂ ਵੀਡੀਓ ਨੂੰ ਭੈਣਾਂ ਸ਼ੇਅਰ ਜ਼ਰੂਰ ਕਰਿਆ ਕਰੋ। ਭੈਣ ਵੇਖਦੇ ਜਾਂ ਵੀਰ ਵੇਖਦਾ ਕੋਈ ਆਪਣੀ ਵੀਡੀਓ ਨੂੰ, ਮੇਰੀ ਰਿਕੁਐਸਟ ਹੀ ਹੈ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਸੋਹਣੇ ਸੂਟ ਹੈਗੇ, ਤੁਸੀਂ ਸੂਟ ਆਪਣੇ ਕੋਲੋਂ ਆਰਡਰ ਕਰਕੇ ਮੰਗਵਾ ਸਕਦੇ ਹੋ। ਲਓ ਜੀ, ਕਲਰ ਤੁਸੀਂ ਵੇਖੋ, ਇਹ ਸ਼ਰਟ ਹੈਗੀ, ਆਪਾਂ ਤੁਹਾਨੂੰ ਮੈਚਿੰਗ ਸੂਟ ਦਿਖਾ ਰਹੇ ਹਾਂ। ਪਸ਼ਮੀਨੇ ਦਾ ਹੈਗਾ ਜੀ, ਬਹੁਤ ਸੋਹਣਾ ਸੂਟ ਹੈ ਬਣੂਗਾ ਤੇ ਇਹਦੇ ਨਾਲ ਮੈਚਿੰਗ ਸਲਵਾਰ ਹੈ ਜੀ। ਹੋ ਸਕਦਾ ਵੀਡੀਓ ਦੇ ਵਿੱਚ ਕਲਰ ਦਾ ਥੋੜਾ ਬਹੁਤਾ ਫਰਕ ਪੈਂਦਾ ਹੋਵੇ, ਪਰ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ, ਬਹੁਤ ਸੋਹਣੇ ਸੂਟ ਹੈਗਾ। ਜਦੋਂ ਬਣ ਗਿਆ ਸੂਟ, ਗ੍ਰੇਸ ਬਹੁਤ ਸੋਹਣੀ ਆਊਗੀ ਸੂਟ ਦੀ ਸਿਲਾਈ ਹੋ ਕੇ। ਤੇ ਇਹਦੀ ਸਲਵਾਰ ਇਹ ਵਾਲੀ ਮੈਚਿੰਗ ਹੈ ਜੀ ਪਸ਼ਮੀਨੇ ਦੀ। 2.5 ਮੀਟਰ ਹੈਗਾ ਜੀ ਸਲਵਾਰ ਦਾ ਤੇ 2.5 ਮੀਟਰ ਹੈਗਾ ਸ਼ਰਟ ਦਾ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਪਸੰਦ ਕਰ ਲਿਓ ਕੋਈ ਵੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਮਹਿਰੂਨ ਕਲਰ ਦੇ ਵਿੱਚ, ਇਹ ਵੀ ਪਸ਼ਮੀਨੇ ਦੀ ਸਲਵਾਰ ਹੈ ਤੇ ਸਿਲਕ ਪਸ਼ਮੀਨੇ ਦੀ ਹੈਗੀ ਜੀ ਸ਼ਰਟ। ਇਹ ਤਾਂ ਹੈਗੀ ਸਿੰਪਲ ਪਸ਼ਮੀਨਾ, ਇਹ ਹੈਗੀ ਜੀ ਸਿਲਕ ਪਸ਼ਮੀਨੇ ਦੀ। ਇਹ ਸਿਲਕ ਪਸ਼ਮੀਨੇ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਤੁਹਾਨੂੰ ਜੋ ਵੀ ਦਿਖਾਵਾਂਗੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਚੈੱਕ ਕਰਾਵਾਂਗੇ। ਵੇਖੋ ਤੁਸੀਂ, ਇਹਦਾ ਪ੍ਰਿੰਟ ਕਿੰਨਾ ਸੋਹਣਾ ਹੈਗਾ ਤੇ ਕਲਰ ਤੁਸੀਂ ਵੇਖ ਸਕਦੇ ਹੋ, ਬੜਾ ਹੀ ਸੋਹਣਾ ਕਲਰ ਹੈਗਾ ਮਹਿਰੂਨ, ਬਹੁਤ ਸੋਹਣੀ ਸ਼ਾਈਨਿੰਗ ਦੇ ਰਿਹਾ ਹੈਗਾ। ਸਿਲਾਈ ਬਣ ਕੇ, ਜਦੋਂ ਸਿਲਾਈ ਹੋ ਗਿਆ ਸੂਟ ਨਾ, ਬਹੁਤ ਸੋਹਣਾ ਬਣੂਗਾ। ਇਹ ਤੁਸੀਂ ਆਪਣੇ ਕੋਲੋਂ ਸਿਲਾਈ ਕਰਾ ਕੇ ਵੀ ਸੂਟ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ। ਆਪਣੇ ਕੋਲੇ ਹਰ ਤਰ੍ਹਾਂ ਦੇ ਟੇਲਰ ਅਵੇਲੇਬਲ ਹੈਗੇ ਜੀ, ਵਰਕਰ। ਤੁਸੀਂ ਕਿਸੇ ਤਰ੍ਹਾਂ ਦਾ ਵੀ ਆਪਾਂ ਨੂੰ ਸੂਟ ਦਾ ਡਿਜ਼ਾਈਨ ਭੇਜਣਾ ਹੈਗਾ, ਪਿਕ ਭੇਜਣੀ ਹੈਗੀ ਤੇ ਆਪਾਂ ਤੁਹਾਨੂੰ ਸੂਟ ਤਿਆਰ ਕਰਕੇ ਦੇਵਾਂਗੇ। ਹੈਂਡ ਵਰਕ, ਮਸ਼ੀਨ ਵਰਕ ਆਪਾਂ ਸਾਰਾ ਹੋਲਸੇਲ ਰੇਟ ਤੇ ਕਰਦੇ ਹਾਂ ਜੀ। ਇਹ ਨੇਵੀ ਕਲਰ ਹੋ ਗਿਆ, ਤੁਸੀਂ ਚੈੱਕ ਕਰੋ, ਇਹਦੇ ਵਿੱਚ ਬਹੁਤ ਸੋਹਣਾ ਜਿਹਾ ਨੇਵੀ ਕਲਰ ਹੈਗਾ। ਇਹ ਹੋ ਗਿਆ ਸ਼ਰਟ ਇਹਦੀ, ਇਹਦੇ ਵਿੱਚ ਆਪਾਂ ਦੋ ਕਲਰ ਦਿਖਾ ਰਹੇ ਹੈਗੇ। ਦੇਖੋ ਤੁਸੀਂ, ਮੈਚਿੰਗ ਬੜੀ ਸੋਹਣੀ ਸੋਹਣੀ ਹੈਗੀ, ਇਹਨਾਂ ਦੀ ਮੈਚਿੰਗ ਬੜੀ ਪਿਆਰੀ ਹੈ। ਤੁਸੀਂ ਐਵੇਂ ਚੈੱਕ ਕਰ ਸਕਦੇ ਹੋ। ਤੁਸੀਂ ਸਕਰੀਨਸ਼ਾਟ ਲੈਣਾ, ਤੁਹਾਨੂੰ ਬਹੁਤ ਸੋਹਣਾ ਸੌਖਾ ਰਹੂਗਾ। ਤੇ ਇਹ ਹੋ ਗਿਆ ਜੀ, ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵੀ ਸ਼ਰਟ ਹੈਗੀ। ਦੇਖੋ ਭੈਣੋ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਨਾ, ਤੁਸੀਂ ਸਕਰੀਨਸ਼ਾਟ ਲੈਣਾ। ਵੇਖੋ ਇਹਦਾ ਸ਼ਰਟ, ਇਹ ਹੈਗਾ ਜੀ ਸ਼ਿਮਰ ਪਸ਼ਮੀਨਾ। ਇਹਨੂੰ ਸ਼ਿਮਰ ਪਸ਼ਮੀਨਾ ਬੋਲਦੇ ਆ। ਸਿਲਕ ਪਸ਼ਮੀਨਾ ਰਹਿ ਗਿਆ, ਆ ਪਸ਼ਮੀਨਾ ਰਹਿ ਗਿਆ, ਠੀਕ ਹੈ ਜੀ। ਤੇ ਇਹ ਹੈ ਇਹਦੀ ਵੀ ਆਪਾਂ ਮੈਚਿੰਗ ਦਿਖਾਉਣੇ ਆ ਤੁਹਾਨੂੰ। ਆਪਾਂ ਲਾਈਟ ਨਾਲ ਮੈਚਿੰਗ ਕੀਤੀ ਹੈ, ਸਿਲਾਈ ਕਰਕੇ ਵੀ ਆਪਾਂ ਸੂਟ ਤੁਹਾਨੂੰ ਚੈੱਕ ਕਰਵਾਵਾਂਗੇ। ਬਹੁਤ ਸੋਹਣਾ ਸੂਟ ਬਣੂਗਾ। ਇਹ ਸ਼ਰਟ ਹੋ ਗਈ ਤੇ ਇਹਦੀ ਸਕਿਨ ਕਲਰ ਦੀ ਸਲਵਾਰ ਹੋ ਗਈ ਜੀ। ਇਹਦੀ ਮੈਚਿੰਗ ਬੜੀ ਸੋਹਣੀ ਹੈ। ਬਾਕੀ ਆਪਾਂ ਸਟਿਚਿੰਗ ਦੇ ਵਿੱਚ ਜਿਵੇਂ ਮਰਜ਼ੀ ਡਿਜ਼ਾਈਨਿੰਗ ਕਰ ਸਕਦੇ ਹਾਂ। ਤੇ ਇਹ ਵੀ ਸ਼ਿਮਰ ਪਸ਼ਮੀਨੇ ਦਾ ਜੀ, ਐਸਕੇ ਬ੍ਰਾਂਡ ਚ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਪ੍ਰਿੰਟ ਤੁਸੀਂ ਚੈੱਕ ਕਰੋ ਜੀ ਪੂਰਾ, ਆਪਾਂ ਤੁਹਾਨੂੰ ਬਹੁਤ ਸੋਹਣਾ। ਇਹ ਵੀ ਸ਼ਿਮਰ ਪਸ਼ਮੀਨੇ ਦੇ ਵਿੱਚ ਹੈ। ਇਹ ਪਸ਼ਮੀਨੇ ਦੀ ਹੋ ਗਈ ਜੀ ਸਲਵਾਰ ਇਹਦੇ ਨਾਲ। ਇਹ ਜਿੰਨਾ ਵੀ ਆਪਣੇ ਕੋਲੋਂ ਤੁਹਾਨੂੰ ਕੱਪੜਾ ਮਿਲੂਗਾ, 2.5 ਮੀਟਰ ਸ਼ਰਟ ਦਾ ਤੇ 2.5 ਮੀਟਰ ਸਲਵਾਰ ਦਾ ਜੀ। ਇਹਦੇ ਵਿੱਚ ਆਪਣੇ ਕੋਲੇ ਇਸ ਟਾਈਮ ਦੋ ਕਲਰ ਅਵੇਲੇਬਲ ਹੈ। ਇਹਨਾਂ ਦੇ ਸਿੰਗਲ ਸਿੰਗਲ ਕਲਰ ਹੈਗੇ ਆ ਜੀ ਆਪਣੇ ਕੋਲੇ, ਮਤਲਬ ਹੋਰ ਵੀ ਕਲਰ ਆਉਣ ਵਾਲੇ ਆ, ਆਪਾਂ ਤੁਹਾਨੂੰ ਉਹ ਵੀ ਚੈੱਕ ਕਰਵਾਵਾਂਗੇ। ਤੇ ਇਹਦੇ ਵਿੱਚ ਆਪਣੇ ਕੋਲੇ ਇਸ ਟਾਈਮ ਦੋ ਕਲਰ ਹੈਗੇ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ ਪਸੰਦ ਕਰ ਸਕਦੇ ਹੋ। ਤੇ ਇਹ ਹੋ ਗਿਆ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਮਸ਼ੀਨ ਵਰਕ ਦੇ ਸੂਟ। ਇਹ ਵੇਖੋ ਜੀ, ਇਹ ਘੇਰਾ ਹੋ ਗਿਆ। ਇਹ ਵੀ ਆਪਾਂ ਵਰਕ ਕੀਤੇ ਹੋਏ ਆਪਣੇ ਕੋਲੇ ਇਸ ਟਾਈਮ ਰੈਡੀ ਹੈ ਸੂਟ। ਤੁਸੀਂ ਵਰਕ ਕੀਤੇ ਹੋਏ ਸੂਟ ਵੀ ਆਪਣੇ ਕੋਲੋਂ ਆਰਡਰ ਕਰਕੇ ਮੰਗਵਾ ਸਕਦੇ ਹੋ। ਤੇ ਪੈਨਲ ਜਾਂਦਾ ਜੀ ਇਸ ਤਰ੍ਹਾਂ ਨੈਕ ਤਾਈਂ। ਦੇਖੋ, ਇਹ ਨੈਕ ਬਣਿਆ ਹੋਇਆ ਤੇ ਇਹ ਇਹਦਾ ਹੋ ਗਿਆ ਜੀ ਘੇਰਾ। ਘੇਰੇ ਦਾ ਕੋਈ ਵੀ ਇਸ਼ੂ ਨਹੀਂ ਹੈਗਾ, ਤੁਸੀਂ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ। ਤੇ ਇਹ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਇੱਕ ਪਸ਼ਮੀਨੇ ਦੇ ਵਿੱਚ ਆਪਣੇ ਕੋਲ ਹੋਰ ਵੀ ਸੂਟ ਹੈਗਾ।
ਇਹ ਇਸ ਟਾਈਮ ਆਪਣੇ ਕੋਲੇ ਬਿਲਕੁਲ ਰੈਡੀ ਕੀਤੇ ਹੋਏ ਸੂਟ ਹੈ। ਕੁਝ ਕੁ ਸੂਟ ਆਪਣੇ ਰੈਡੀ ਹੋ ਰਹੇ ਆ। ਤੁਸੀਂ ਦੇਖੋ, ਇਹਦਾ ਵੀ ਵਰਕ ਚੈੱਕ ਕਰੋ ਜੀ, ਵਰਕ ਬਹੁਤ ਸੋਹਣੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਤੁਸੀਂ ਆਪਾਂ ਨੂੰ ਬੁੱਕ ਕਰ ਸਕਦੇ ਹੋ। ਆਪਣੇ ਜਿਹੜਾ ਤੁਹਾਨੂੰ ਪੇਜ ਆਪਾਂ ਨੰਬਰ ਦਿੱਤਾ ਹੋਇਆ ਜੀ, ਵੀਡੀਓ ਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਉਹਦੇ ਉੱਪਰ ਆਪਾਂ ਨੂੰ ਵੀਡੀਓ ਕਾਲ ਕਰਕੇ ਵੀ ਆਪਣੇ ਸੂਟ ਤੁਸੀਂ ਆਪਣੇ ਕੋਲੋਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਆਪਾਂ ਤੁਹਾਨੂੰ ਇਹਦੇ ਵਿੱਚ ਇੱਕ ਕਲਰ ਦਿਖਾਉਣੇ ਆ। ਇਹ ਵਾਲਾ ਕਲਰ ਪਸ਼ਮੀਨੇ ਦਾ ਆਪਣੇ ਕੋਲੇ ਪਲੇਨ ਹੈ, ਤੁਸੀਂ ਪਲੇਨ ਵੀ ਲੈ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਚੈੱਕ ਕਰਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਸ ਟਾਈਮ ਆਪਣੇ ਕੋਲੇ ਸੂਟ ਹੈਗਾ ਜੀ, ਆਪਾਂ ਰੈਡੀ ਕੀਤਾ ਸੂਟ ਵੈਲਵਟ ਦੇ ਉੱਪਰ। ਲਓ ਜੀ, ਇਹਦਾ ਨੈਕ ਬਣਿਆ ਹੋਇਆ, ਇੱਧਰ ਇਹ ਇਹਦਾ ਨੈਕ ਬਣਿਆ ਹੋਇਆ, ਚੈੱਕ ਕਰੋ ਜੀ, ਸਾਰਾ ਆਰੀ ਦਾ ਕੰਮ ਹੈ। ਪਰਪਲ ਕਲਰ ਹੈ, ਡਾਰਕ ਡਾਰਕ ਹੀ ਸਰਦੀਆਂ ਦੇ ਵਿੱਚ ਕਲਰ ਸੋਹਣੇ ਲੱਗਦੇ ਆ। ਤੇ ਇਹਦੇ ਵੀ ਪੈਨਲ ਜਾਂਦੇ ਆ, ਕੋਈ ਘੇਰੇ ਦਾ ਇਸ਼ੂ ਨਹੀਂ ਹੈਗਾ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਕੰਮ, ਇਹ ਬਾਜੂ ਦਾ ਕੰਮ, ਠੀਕ ਹੈ ਜੀ। ਇਹ ਨੈਕ ਹੋ ਗਿਆ ਤੇ ਇਹ ਹੋ ਗਿਆ ਜੀ ਇਹਦੇ ਪੌਂਚੇ ਦਾ ਕੰਮ। ਇਹ ਵੈਲਵਟ ਹੈ ਜੀ, ਇਹ 5 ਮੀਟਰ ਹੈ, ਇਹ ਆਰੀ ਦਾ ਕੰਮ ਹੈ। ਦੇਖੋ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਜੀ, ਮੇਰੇ WhatsApp number ਤੇ ਮੈਨੂੰ ਭੇਜ ਦੇਣਾ। ਤੁਸੀਂ ਆਪਾਂ ਨੂੰ ਵੀਡੀਓ ਕਾਲ ਲਾ ਕੇ ਵੀ ਸੂਟ ਆਪਣੇ ਕੋਲੋਂ ਬੁੱਕ ਕਰ ਸਕਦੇ ਹੋ। ਵੀਡੀਓ ਕਾਲ ਕਰਨ ਲਈ ਤੁਹਾਨੂੰ ਇੱਕ ਵਾਰੀ ਪਹਿਲਾਂ ਮੈਸੇਜ ਕਰਨਾ ਹੋਊਗਾ। ਤੁਸੀਂ ਮੈਸੇਜ ਕਰਕੇ ਆਪਾਂ ਨੂੰ ਵੀਡੀਓ ਕਾਲ ਕਰ ਸਕਦੇ ਹੋ ਤੇ ਸੂਟ ਤੇ ਬੁੱਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਆਪਣੇ ਕੋਲੋਂ ਸੂਟਾਂ ਬਾਰੇ ਜਾਣਕਾਰੀ ਲੈਣੀ ਹੋਵੇ, ਤੁਸੀਂ ਮੇਰੇ WhatsApp number ਤੇ ਮੈਨੂੰ ਕਾਲ ਕਰਕੇ, ਮੈਸੇਜ ਕਰਕੇ ਪੁੱਛ ਸਕਦੇ ਹੋ। ਲੋ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਸੋਹਣਾ ਜਿਹਾ ਮੈਸੇਜ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਲੋ ਭੈਣੋ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank.